ਯਸ਼ਪਾਲ ਗਿੰਡਾ ਦੇ ਬੇਟੇ ਪਵਨ ਕੁਮਾਰ ਦੇ ਵਿਆਹ ਦੀ ਖੁਸ਼ੀ 'ਚ ਪਰਿਵਾਰ ਨੇ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਧਾਰਮਿਕ ਸਮਾਗਮ ਕਰਵਾਇਆ। ਇਸ ਮੌਕੇ ਸੱਚਖੰਡ ਬੱਲਾ ਦੇ ਗੱਦੀ ਨਸੀਨ ਸੰਤ ਇੱਕ ਸੌ ਅੱਠ ਨਿਰੰਜਨ ਦਾਸ ਮਹਾਰਾਜ ਵਿਸ਼ੇਸ਼ ਤੌਰ ਤੇ ਪਹੁੰਚੇ, ਪਰਿਵਾਰ ਨੂੰ ਵਧਾਈਆਂ ਦਿੱਤੀਆਂ ਤੇ ਸੰਗਤਾਂ ਨੇ ਅਸ਼ੀਰਵਾਦ ਲਿਆ। ਇਸ ਮੌਕੇ ਸਰਵਣ ਸਿੰਘ ਸਾਬਕਾ ਕੈਬਨਿਟ ਮੰਤਰੀ ਪੰਜਾਬ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਪ੍ਰਿੰਸੀਪਲ ਪ੍ਰੇਮ ਕੁਮਾਰ ਹਲਕਾ ਇੰਚਾਰਜ ਫਿਲੌਰ, ਲਖਵਿੰਦਰ ਸਿੰਘ ਮੋਤੀਪੁਰ ਖਾਲਸਾ, ਬਲਜਿੰਦਰ ਸਿੰਘ ਗੰਨਾ ਪੀਕੇਯੂ ਏਕਤਾ ਸਿੱਧੂਪੁਰ ਬਲਾਕ ਪ੍ਰਧਾਨ ਫਿਲੌਰ, ਪਿੰਡ ਜੈਰਾਮ ਪ੍ਰਧਾਨ ਕਡਿਆਣਾ, ਮੱਖਣ ਸਿੰਘ ਚੇਅਰਮੈਨ ਸਾਬਕਾ ਮਾਰਕੀਟ ਕਮੇਟੀ ਫਿਲੌਰ, ਦਿਸਰਾਜ ਮੱਲ, ਹਰਜਿੰਦਰ ਸਿੰਘ ਪੀਕੇਯੂ ਏਕਤਾ ਸਿੱਧੂਪੁਰ ਸੀਨੀਅਰ ਆਗੂ, ਗੁਲਜਾਰੀ ਰਾਮ ਸਾਬਕਾ ਸਰਪੰਚ, ਰਜਿੰਦਰ ਸੰਧੂ, ਸਾਕ ਸੰਬੰਧੀ ਤੇ ਇਲਾਕੇ ਦੀਆਂ ਸੰਗਤਾਂ ਭਾਰੀ ਗਿਣਤੀ 'ਚ ਸ਼ਾਮਿਲ ਸਨ। ਲਈ ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਗੁਰਸ਼ਾਨ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਅੱਜ ਖੁਸ਼ੀਆਂ ਦੇ ਖੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵਿਹੜੇ ਤੇਰੇ ਕਰਕੇ, ਤੇਰੇ ਕਰਕੇ।
ਅਜੇ ਸਿੰਘ ਜੀ ਨਾਗੀ ਸਾਹਿਬ ਪੱਤਰਕਾਰ, ਬਹੁਤ ਬਹੁਤ ਧੰਨਵਾਦ ਹੈ ਜੀ।
ਸਾਨੂੰ ਚੜਿਆ ਰਹੇ ਤੇਰੇ ਨਾਮ ਵਾਲਾ ਰੰਗ, ਸਾਨੂੰ ਮਿਲਦਾ ਰਹੇ ਸਦਾ ਸਾਧੂਆਂ ਦਾ ਸੰਗ,
ਮਿਲਦਾ ਰਹੇ ਸਦਾ ਸਾਧੂਆਂ ਦਾ ਸੰਗ, ਸਾਨੂੰ ਮਿਲਦਾ ਰਹੇ ਸਦਾ ਸਾਧੂਆਂ ਦਾ ਸੰਗ।
ਓਏ ਦੁੱਖਾਂ ਦੇ ਨਵੇੜੇ, ਓਏ ਦੁੱਖਾਂ ਦੇ ਨਵੇੜੇ, ਅੱਜ ਰੌਣਕਾਂ ਨੇ ਵਿਹੜੇ
ਤੇਰੇ ਕਰਕੇ,
ਅੱਜ ਖੁਸ਼ੀਆਂ ਤੇ ਖੇੜੇ
ਤੇਰੇ ਕਰਕੇ,
ਅੱਜ ਰੌਣਕਾਂ ਨੇ ਵਿਹੜੇ
ਤੇਰੇ ਕਰਕੇ,
ਅੱਜ ਖੁਸ਼ੀਆਂ ਤੇ ਖੇੜੇ
ਤੇਰੇ ਕਰਕੇ,
ਅੱਜ ਰੌਣਕਾਂ ਨੇ ਵਿਹੜੇ
ਤੇਰੇ ਕਰਕੇ,
ਅੱਜ ਰੌਣਕਾਂ ਨੇ ਵਿਹੜੇ।
ਇਹ ਨਾਮ ਦਾ ਗਿੱਧਾ ਹੈ, ਉਹਦੇ ਪ੍ਰੇਮ ਚ ਰੰਗ ਹੋਏ ਆ ਆਪਾਂ ਸਾਰੇ। ਇਸ ਕਰਕੇ ਗਾਵੋ ਸੰਗ ਤੇ ਜੀ ਮੈਂ।
ਗੁਰੂ ਰਵਿਦਾਸ ਦੀ, ਗਾਵੋ ਸੰਗਤੇ ਜੀ ਮਹਿਮਾ ਗੁਰੂ ਰਵਿਦਾਸ ਦੀ, ਗਾਵੋ ਸੰਗਤੇ ਜੀ ਮਹਿਮਾ ਗੁਰੂ ਰਵਿਦਾਸ ਦੀ, ਗਾਵੋ ਸੰਗਤੇ ਜੀ ਮਹਿਮਾ ਗੁਰੂ ਰਵਿਦਾਸ ਦੀ, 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 ਗੁਰੂ ਰਵਿਦਾਸ ਦੀ। ਗਾਵੋ ਸੰਗਤੇ ਜੀ ਮਹਿਮਾ, ਗਾਵੋ ਸੰਗਤੇ ਜੀ ਮਹਿਮਾ, ਗਾਵੋ ਸੰਗਤੇ ਜੀ ਮਹਿਮਾ। ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਰਵਿਦਾਸ ਦੀ, ਗਾਵੋ ਸੰਗਤੇ ਜੀ ਮਹਿਮਾ ਰਵਿਦਾਸ ਦੀ, ਗਾਵੋ ਸੰਗਤੇ ਜੀ ਮਹਿਮਾ ਗੁਰੂ ਰਵਿਦਾਸ ਦੀ। ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ। ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ ਮਹਿਮਾ ਗੁਰੂ ਰਵਿਦਾਸ ਦੀ। ਆਵੋ ਸੰਗਤੇ ਜੀ ਮਹਿਮਾ ਗੁਰੂ
ਹੋ ਗਏ, ਕਿਉਂਕਿ ਇੱਥੇ ਆਪਾਂ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ ਆ ਗਏ। ਇੱਥੇ ਹੁਣ ਆਪਾਂ ਸਾਰੀ ਸੰਗਤ ਹੀ ਆ ਤੇ ਹਰੇ ਮਾਲਕ ਦੇ ਬੱਚੇ ਬਣ ਗਏ ਆਪਾਂ ਸਾਰੇ। ਇੰਗਲੈਂਡ ਤੋਂ, ਹੋਰ ਵੀ ਦੇਸ਼ਾਂ ਤੋਂ ਸੰਗਤਾਂ ਆਈਆਂ ਨੇ, ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਆ।
ਹੋ ਬਲ ਬਲ ਜਾਓ ਰਮਈਆ ਕਾਰੀਏ, ਬਲ ਬਲ ਜਾਓ ਰਮਈਆ ਕਾਰੀਏ,
ਬਲ ਬਲ ਜਾਓ ਰਮਈਆ ਕਾਲ ਮੇ, ਬਲ ਬਲ ਜਾਓ ਰਮਈਆ ਕਾਲ ਮੇ,
ਬਲ ਬਲ ਜਾਓ ਰਮਈਆ ਕਾਰੀਏ, ਬਲ ਬਲ ਜਾਓ ਰਮਈਆ ਕਾਰੀਏ,
ਬਲ ਬਲ ਜਾਓ ਰਮਈਆ ਕਾਲ ਮੇ।
ਕਾਰਨ ਕਮਲੇ ਅਭਾਨ, ਕਾਰਨ ਕਮਲੇ ਅਭਾਨ ਮਹਿਮਾ ਗੁਰੂ ਰਵਿਦਾਸ ਦੀ।
ਆਵੋ ਸੰਗਤੇ ਜੀ ਮਹਿਮਾ ਗੁਰੂ ਰਵਿਦਾਸ ਦੀ,
ਗਾਵੋ ਸੰਗਤੇ ਜੀ
ਮਹਿਮਾ ਗੁਰੂ ਰਵਿਦਾਸ ਦੀ,
ਗਾਵੋ ਸੰਗਤੇ ਜੀ ਮਹਿਮਾ
ਗੁਰੂ ਰਵਿਦਾਸ ਦੀ,
ਗਾਵੋ ਸੰਗਤੇ ਜੀ ਮਹਿਮਾ ਗੁਰੂ ਰਵਿਦਾਸ ਦੀ। ਬਹੁਤ ਜਨਮ ਵਿਛੜੇ ਥੇ ਮਾਤਾ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਲੇਖੇ ਮਹਿਮਾ ਗੁਰੂ ਰਵਿਦਾਸ ਦੀ। ਆਵੋ ਸੰਗਤ ਜੀ, ਮਹਿਮਾ ਗੁਰੂ ਰਵਿਦਾਸ ਦੀ। ਆਵੋ ਸੰਗਤ ਜੀ, ਮਹਿਮਾ ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ, ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ। ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ ਦੇਖੇ, ਮਹਿਮਾ ਗੁਰੂ ਰਵਿਦਾਸ ਦੀ। ਆਵੋ ਸੰਗਤ ਜੀ, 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 ਮਹਿਮਾ ਗੁਰੂ ਰਵਿਦਾਸ। ਆਵੋ ਸੰਗਤ ਜੀ, ਮਹਿਮਾ ਗੁਰੂ ਰਵਿਦਾਸ ਦੀ। ਆਵੋ ਸੰਗਤ ਜੀ, ਮਹਿਮਾ ਗੁਰੂ ਰਵਿਦਾਸ ਦੀ। ਆਵੋ ਸੰਗਤ ਜੀ, ਮਹਿਮਾ ਗੁਰੂ ਰਵਿਦਾਸ ਦੀ। ਆਵੋ ਸੰਗਤ ਜੀ, ਮਹਿਮਾ ਗੁਰੂ ਰਵਿਦਾਸ।
ਅਸੀਂ ਮਹਾਰਾਜ ਜੀ ਦੇ, ਸਾਈਂ ਪੱਪੇ ਸ਼ਾਹ ਜੀ ਦੇ ਬੜੇ ਧੰਨਵਾਦੀ ਹਾਂ। ਬੇਨਤੀ ਕਰਾਂਗੇ ਸ਼੍ਰੀਮਾਨ ਕੁਲਵੰਤ ਕਜਲਾ ਜੀ। ਅਸੀਂ ਸਾਈਂ ਪੱਪਾ ਸ਼ਾਹ ਜੀ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਰੌਣਕਾਂ ਲਾਈਆਂ ਤੇ ਮੇਰੇ ਮਹਾਰਾਜ ਦੀ ਜਿਹੜੀ ਵਡਿਆਈ ਆ ਉਹ ਬੁਲੰਦ ਆਵਾਜ਼ ਵਿੱਚ ਕੀਤੀ। ਮੈਂ- ਅਸੀਂ ਹੁਣ ਮਾਫੀ ਚਾਹਾਂਗੇ ਸਾਈਂ ਜੀ, ਸਾਈਂ ਪੱਪਾ ਸ਼ਾਹ ਜੀ, ਕਿਉਂਕਿ ਮਹਾਰਾਜ
ਭਾਬੀ ਨੂੰ ਅੱਗੇ ਕਰ ਲੈ, ਉੱਧਰ ਚੱਲ ਗਿਆ। ਕੋਈ ਨਹੀਂ, ਪਵਨ ਨੂੰ ਬੁਲਾ ਲਾ। ਪਵਨ ਤੇ।
ਬਿਨ ਦਰਸ਼ਨ ਕਿਉ ਜੀਵੈ ਚਕੋਰਾ। ਦਰਸ਼ਨ।
ਦਰਸ਼ਨ ਕੋਰਾ ਜੀਵਨ ਬਿਨ ਦਰਸ਼ਨ ਕਿਉ ਜਿਵੈ ਚਕੋਰਾ, ਬਿਨ ਦਰਸ਼ਨ ਕਿਉ ਜਿਵੈ ਚਕੋਰਾ, ਦਰਸ਼ਨ ਦੀਜੈ ਰਾਮ। ਸਮਾਗਮ ਵਿੱਚ ਦਇਆ ਦੇ ਸਾਗਰ, ਸ਼ਾਂਤੀ ਦੇ ਪੁੰਜ, ਏਕਤਾ ਦੇ ਪੁਜਾਰੀ, ਰਹਿਮਤ ਦੇ ਸੋਮੇ, ਸਭ ਦਾ ਭਲਾ ਮੰਗਣ ਵਾਲੇ, ਯੁੱਗ ਵਿੱਚ ਪਰਿਵਰਤਨ ਲਿਆਉਣ ਵਾਲੇ ਪਰਮੇਸ਼ਵਰ ਪਿਤਾ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਗੁਰਮੁਖ ਪਰਿਵਾਰ ਨੂੰ ਅਸ਼ੀਰਵਾਦ ਬਖਸ਼ਿਸ਼ ਕਰਨ ਵਾਸਤੇ ਔਰ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇਣ ਵਾਸਤੇ ਪਹੁੰਚ ਚੁੱਕੇ ਨੇ। ਮਹਾਰਾਜ ਜੀ ਦੇ ਚਰਨਾਂ ਕਮਲਾਂ ਵਿੱਚ ਕੋਟੀ ਕੋਟੀ ਪ੍ਰਣਾਮ, ਜਿਨ੍ਹਾਂ ਨੇ ਅੱਜ ਗੁਰਮੁਖ ਪਰਿਵਾਰ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਆ ਕੇ ਉਹਨਾਂ ਨੂੰ ਅਸ਼ੀਰਵਾਦ ਬਖਸ਼ਿਸ਼ ਕੀਤਾ। ਐਸੇ ਗੁਰ ਕੋ ਬਲ ਬਲ ਜਾਈਏ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਲਈ ਲਗਾ ਦਿੱਤਾ। ਮੇਰਾ ਸਿਜਦਾ ਸੱਚਖੰਡ ਬੱਲਾ ਨੂੰ ਜਿੱਥੇ ਗੁਰੂ ਰਵਿਦਾਸ ਦੀ ਗੱਲ ਹੋਵੇ, ਵਿੱਚ ਪਲਾਂ ਦੇ ਵਿਗੜੀ ਬਣ ਜਾਵੇ ਤੇ ਮੁਸ਼ਕਿਲ ਸਭ ਦੀ ਹੱਲ ਹੋਵੇ। ਅਚਰਜ ਕਰਿਸ਼ਮਾ ਕੁਦਰਤ ਦਾ ਡੇਰੇ ਵਿੱਚ ਲਹਿਰਾਂ ਬਹਿਰਾਂ ਨੇ, ਬਣ ਗੁਰਮੁਖ ਚਰਨੀ ਲੱਗਿਆਂ ਦੇ ਝੋਲੀ ਵਿੱਚ ਸਦਾ ਸਿਜਦਾ ਸੱਚਖੰਡ ਬੱਲਾ ਨੂੰ ਜਿੱਥੇ ਗੁਰੂ ਰਵਿਦਾਸ ਦੀ ਗੱਲ ਹੋਵੇ। ਸਦੀਆਂ ਤੋਂ ਬਾਅਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਪੂਰੀ ਦੁਨੀਆ ਦੇ ਵਿੱਚ ਉਜਾਗਰ ਕੀਤਾ। ਡੇਰਾ ਸੱਚਖੰਡ ਬੱਲਾ ਬੇਗਮਪੁਰਾ ਸ਼ਹਿਰ ਦੀਆਂ ਗੱਲਾਂ। ਜੀਵਨ ਮੋਰਾ ਬਿਨ ਦਰਸ਼ਨ ਕਿਉ ਦਿਵੈ ਚਕੋਰਾ, ਬਿਨ ਦਰਸ਼ਨ ਕਿਉ ਦਿਵੈ ਚਕੋਰਾ, ਬਿਨ ਦਰਸ਼ਨ ਕਿਉ ਦਿਵੈ ਚਕੋਰਾ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ, ਬਿਲੰਬ ਨਾ ਕੀਜੈ, ਦਰਸ਼ਨ ਦੀਜੈ ਰਾਮ। ਮਾਧੋ ਸਤਿਗੁਰ ਸਭ ਜਗ ਚੇਲਾ, ਮਾਧੋ ਸਤ ਗੁਰ ਸਭ ਜਗ ਚੇਲਾ, ਅਬ ਕੇ ਵਿਛੜੈ ਮਿਲਨ ਦੁਹੇਲਾ।
ਰਹਿੰਦੇ ਰਹਿੰਦੇ ਰਹਿੰਦੇ।
ਅਬ ਕੇ ਵਿਛੜੈ ਮਿਲਨ ਦੁਹੇਲਾ, ਅਬ ਕੇ ਵਿਛੜੈ ਮਿਲਨ ਦੁਹੇਲਾ। ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ, ਬਿਲੰਬ ਨਾ ਕੀਜੈ, ਦਰਸ਼ਨ ਦੀਜੈ ਰਾਮ। ਤਨ ਜੋਵਨ ਕੀ ਝੂਠੀ ਆਸਾ, ਸਤ ਸਤ ਭਾਖੈ ਜਨ ਰਵਿਦਾਸ।
ਬੜਾ ਖੁਸ਼ੀ ਦਾ ਮੌਕਾ ਆ। ਸਾਡੇ ਬੇਟੇ ਪਵਨ ਕੁਮਾਰ ਗਿੰਡਾ, ਜਿਨ੍ਹਾਂ ਦੀ ਅੱਜ ਅ, ਸ਼ਾਦੀ ਕੱਲ੍ਹ ਨੂੰ ਹੋਣ ਜਾ ਰਹੀ ਆ ਔਰ ਮੈਂ ਬੜਾ ਰਿਣੀ ਆ। ਅੱਜ ਵਿਆਹ ਦਾ ਰੂਪ ਨਹੀਂ, ਅੱਜ ਸੰਗਤਾਂ ਦਾ ਰੂਪ ਦੇ ਵਿੱਚ ਜਿੰਨੇ ਵੀ ਰਿਸ਼ਤੇਦਾਰ, ਸਕੇ ਸੰਬੰਧੀ, ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਰਵਣ ਸਿੰਘ ਜੀ ਫਿਲੌਰ, ਸਾਡੇ ਸਾਰੇ ਸ਼ਹਿਰ ਦੇ ਪਤਵੰਤੇ ਸੱਜਣ, ਕੌਂਸਲਰ, ਸਰਪੰਚ, ਲੰਬੜਦਾਰ ਸਾਹਿਬਾਨ, ਜਿੰਨੇ ਵੀ ਅੱਜ ਮੇਰੇ ਬੇਟੇ ਦੇ ਵਿਆਹ ਦੇ ਵਿੱਚ ਖੁਸ਼ੀ ਦੇ ਸਾਂਝ ਪਾਉਣ ਆਏ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਮੈਂ ਆਸ ਕਰਦਾ ਵੀ ਸਾਡੇ ਪਰਿਵਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਣ। ਆਉਣ ਵਾਲੇ ਸਮੇਂ ਵਿੱਚ ਥੋੜ੍ਹੀ ਹੀ ਦੇਰ ਵਿੱਚ ਸੰਤ ਨਿਰੰਜਨ ਦਾਸ ਜੀ ਸੰਗਤਾਂ ਨੂੰ ਆਸ਼ੀਰਵਾਦ ਦੇਣ ਪਹੁੰਚ ਰਹੇ ਨੇ ਤੇ ਮੈਂ ਸੰਤ ਮਹਾਂਪੁਰਸ਼ਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਡੇਰੇ ਬੱਲਾਂ ਦੇ ਨਾਲ ਅਸੀਂ ਪਿਛਲੇ ਸੱਠ ਸਾਲ ਤੋਂ ਸਾਡੇ ਫਾਦਰ ਸਾਹਿਬ ਜੁੜੇ ਹੋਏ ਆ ਤੇ ਅਸੀਂ ਡੇਰੇ ਬੱਲਾਂ ਦੇ ਸੰਤ ਮਹਾਂਪੁਰਸ਼ਾਂ ਦੇ ਬੜੇ ਰਿਣੀ ਆ, ਜਿਨ੍ਹਾਂ ਦਾ ਸਾਡੇ ਉੱਪਰ ਅਪਾਰ ਕਿਰਪਾ ਹੈ। ਠੀਕ ਹੈ।